ਉਮਰਾਂ ਇੰਨੀਆਂ ਛੋਟੀਆਂ ਸੀ ਤਾਂ ਜਦੋਂ ਅਸੀਂ ਆਪਣੇ ਬੱਚਿਆਂ ਨਾਲ ਉਹਨਾਂ ਉਮਰਾਂ ਨੂੰ ਕੰਪੇਅਰ ਕਰਦੇ ਹਾਂ ਤਾਂ ਫਿਰ ਉਦੋਂ ਇਹ ਅਹਿਸਾਸ ਹੁੰਦਾ ਹੈ ਕਿ ਕੀ ਬੀਤੀ ਹੋਊਗੀ ਉਹ ਜਿਹੜੇ ਐਨੀ ਛੋਟੀ ਉਮਰ ਦੇ ਬੱਚਿਆਂ ਤੇ ਜਦੋਂ ਇਸ ਬੋਦੀ ਠੰਡ ਦੇ ਵਿੱਚ ਜ਼ੁਲਮ ਹੋ ਰਹੇ ਹੋਣੇ ਤਸ਼ੱਦਦ ਹੋ ਰਹੇ ਹੋਣਗੇ ਇਹ ਪਦਮਸ਼ਰੀ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਉਹਨਾਂ ਦਾ ਲਾਈਨਾਂ ਨੇ ਲਿਖੀਆਂ ਹੋਈਆਂ ਉਹਨਾਂ ਨੇ ਖੁਦ ਗਾਈਆਂ ਵੀ ਮਾਤਾ ਗੁਜਰੀ ਜੀ ਵੱਲੋਂ ਲਿਖ ਰਹੇ ਨੇ ਮਾਤਾ ਗੁਜਰੀ ਜੀ ਕਹਿੰਦੇ ਨੇ ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ ਮੇਰੇ ਲਾਲਾਂ ਦੇ ਨਾਲ ਇੱਕ ਰਾਤ ਗੁਜ਼ਾਰੇਓ ਕਿ ਮਤਲਬ ਇਹ ਕਿ ਅਸੀਂ ਉੱਥੇ ਜਦੋਂ ਜਾਂਦੇ ਆ ਸਭਾ ਤੇ ਨਤਮਸਤਕ ਹੋਣ ਤਾਂ ਕੰਬੜ ਲੈ ਕੇ ਜਾਂਦੇ ਆ ਕੱਪੜੇ ਬਹੁਤ ਗਰਮ ਪਾ ਕੇ ਜਾਂਦੇ ਆ ਪ੍ਰਬੰਧ ਵੀ ਉੱਥੇ ਟੈਂਟ ਦਾ ਟਰਾਲੀਆਂ ਥੱਲੇ ਜਾਂ ਟਰਾਲੀ ਦੇ ਵਿੱਚ ਜਾਂ ਕਿਤੇ ਵੀ ਪ੍ਰਬੰਧ ਜਿਹੜਾ ਹੁੰਦਾ ਉੱਥੇ ਰਹਿੰਦੇ ਆ ਜਦੋਂ ਔਰ ਕੋਸ਼ਿਸ਼ ਕਰਦੇ ਆ ਕਿ ਠੰਡ ਤੋਂ ਬਚਿਆ ਜਾਵੇ ਤਾਂ ਮਾਤਾ ਗੁਜਰੀ ਜੀ ਵੱਲੋਂ ਇਹ ਭਾਵ ਕਵੀ ਦੇ ਇਹ ਨੇ ਕਿ ਉਸ ਵੇਲੇ ਠੰਡੇ ਬੁਰਜ ਦੇ ਜਦੋਂ ਵਿੱਚ ਕੈਦ ਸੀਗੇ ਤਹਿ ਖਾਨੇ ਦੇ ਵਿੱਚ ਛੋਟੇ ਸਹਿਬਜ਼ਾਦੇ ਤਾਂ ਉਸ ਵੇਲੇ ਜਿਹੜੀ ਠੰਡ ਸੀ ਹੱਡ ਚੀਰਵੀ ਉਹ ਨੂੰ ਮਹਿਸੂਸ ਕਰਕੇ ਜਾਇ ਇੱਕ ਵਾਰ ਸੋ ਬੜੀ ਲਾਸਾਨੀ ਕੁਰਬਾਨੀ ਹੈ ਚਾਰੋਂ ਸਹਿਬਜ਼ਾਦਿਆਂ ਦੀ ਮਾਤਾ ਗੁਜਰੀ ਜੀ ਦੀ ਔਰ ਭਾਈ ਜੀਵਨ ਸਿੰਘ ਜੀ ਦੀ ਸੰਗਤ ਸਿੰਘ ਜੀ ਦੀ ਕਿਉਂਕਿ ਸਿੱਖ ਇਤਿਹਾਸ ਜਿਹੜਾ ਕੁਰਬਾਨੀਆਂ ਨਾਲ ਪਿਆ ਇਹ ਤਾਂ ਸਿਰਫ ਪੋ ਦੇ ਮਹੀਨੇ ਦੇ ਸ਼ਹੀਦਿਆਂ ਦੀ ਜਿਸ ਤਰ੍ਹਾਂ ਆਯਾਲੀ ਸਾਹਿਬ ਨੇ ਗੱਲ ਕੀਤੀ ਸੋ ਬਾਕੀ ਪ੍ਰਬੰਧਾਂ ਦੇ ਤੌਰ ਤੇ ਅਸੀਂ ਆਪਣੇ ਵੱਲੋਂ ਬਹੁਤ ਬੈਸਟ ਐਫਰਟਸ ਕੀਤੀਆਂ ਭਾਵੇਂ ਉਹ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀਪੁਰ ਮਨਾਇਆ ਗਿਆ ਭਾਵੇਂ ਬੱਡੀ ਸਾਹਿਬ ਜ ਆ ਜਾਂਦੀ ਛੋਟੇ ਸਾਹਿਬ ਜ ਆ ਜਾਂਦੀ ਕੁਰਬਾਨੀ ਨੂੰ ਨਤਮਸਤਕ ਹੋਣ ਲਈ ਲੱਖਾਂ ਦੀ ਗਿਣਤੀ ਚ ਸੰਗਤ ਆਦੀ ਹੈ ਸੁਰੱਖਿਆ ਦੀ ਉਹਨਾਂ ਦੇ ਆਵਾਜਾਈ ਦੇ ਸਾਧਨਾਂ ਦੀ ਤੇ ਤਾਂ ਕਿ ਕੋਈ ਕਿਸੇ ਸ਼ਰਧਾਲੂ ਨੂੰ ਕੋਈ ਦਿੱਕਤ ਨਾ ਆਵੇ ਉੱਥੇ ਮੈਡੀਕਲ ਐਮਰਜੈਂਸੀ ਸੇਵਾਵਾਂ ਦੀ ਬੱਸਾਂ ਈ ਰਿਕਸ਼ੀਆਂ ਦੀ ਤਾਂ ਕਿ ਆਵਾਜਾਈ ਦੇ ਵਿੱਚ ਉਹਨਾਂ ਨੂੰ ਕੋਈ ਕਿਤੇ ਵੀ ਨਤਮਸਤਕ ਹੋਣਾ ਹੈ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਆਪਣੇ ਵੱਲੋਂ ਸੀ ਬੈਸਟ ਐਫਰਟ ਕੀਤੀ ਹੈ। ਔਰ ਕੇ ਸ਼ਾਇਰ ਨੇ ਲਿਖਿਆ ਜੀ ਕਿ ਰਾਤ ਤੋਂ ਵਕਤ ਦੀ پابੰਦ ਹੈ ਢਲ ਜਾਏਗੀ। ਰਾਤ ਤੋਂ ਵਕਤ ਦੀ پابੰਦ ਹੈ ਢਲ ਜਾਏਗੀ। ਦੇਖਣਾ ਇਹ ਹੈ ਕਿ ਚਿਰਾਗ ਕਿਤਨੀ دیر ਜਲਤੇ ਹੈ। ਕੀ ਬਾਤ ਹੈ। ਕੀ ਬਾਤ। ਉਸ ਵਕਤ ਸ਼ਹੀਦੀ ਦੀ ਜ਼ਰੂਰਤ ਸੀ। ਛੋਟੇ ਸਹਿਬਜ਼ਾਦਿਆਂ ਨੇ ਵੱਡੇ ਸਹਿਬਜ਼ਾਦਿਆਂ ਨੇ ਸ਼ਹੀਦੀ ਦੇਖ ਕੇ ਸ਼ਹਾਦਤ ਦੇਖ ਕੇ ਉਸ ਜ਼ੁਲਮ ਦੀ ਰਾਤ ਨੂੰ ਤਾਂ ਢਾਲਤਾ ਪਰ ਇਹ ਹੁਣ ਸਾਡੇ ਤੇ ਹੈ ਕਿ ਅਸੀਂ ਇਨਾਂ ਚਿਰਾਗਾ ਨੂੰ ਕਿੰਨੀ ਦੇਰ ਬਾਲ ਕੇ ਰੱਖਾਂ ਕਿੰਨੀ ਦੇਰ ਅਸੀਂ ਇਨਾਂ ਚਿਰਾਗਾ ਦੇ ਵਿੱਚ ਤੇਲ ਰੱਖਦੇ ਕਿੰਨੀ ਦੇਰ ਇਨਾਂ ਚਿਰਾਗਾ ਦੀਆਂ ਜਿਹੜੀਆਂ ਲਾਟਾਂ ਨੇ ਉਹ ਰੌਸ਼ਨੀ ਕਰਦੀ ਰਹਿਣ ਇਹ ਸਾਡੇ ਸਾਡਾ ਫਰਜ਼ ਬਣਦਾ ਹੈ ਕਿ ਅਗਲੀਆਂ ਪੀੜ੍ਹੀਆਂ ਤੱਕ ਇਨਾਂ ਚਿਰਾਗਾ ਦੀਆਂ ਜਿਹੜੀਆਂ ਲਾਟਾਂ ਨੇ ਉਹਨਾਂ ਨੂੰ ਲੈ ਕੇ ਜਾਈਏ ਜੋਤ ਸੇ ਜੋਤ ਜਗੇ ਸੋ ਮੈਂ ਇਸ ਮੁਕੱਦਸ ਸਦਨ ਦੇ ਵਿੱਚ ਅੱਜ ਜਿੰਨੀਆਂ ਵੀ ਸ਼ਹਾਦਤਾਂ ਇਸ ਹਫ਼ਤੇ ਦੌਰਾਨ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਜਿਉਂਕਿ ਪਰਿਵਾਰ ਵਿਛੜਾ ਜਦੋਂ ਸਰਸਾ ਦੀ ਨੇ ਦੇ ਕਿਨਾਰੇ ਹੋਇਆ ਉਸ ਤੋਂ ਬਾਅਦ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਤੇ ਕਿਸ ਤਰ੍ਹਾਂ ਜਿ ਜਿਨ੍ਹਾਂ ਨੇ ਹਾ ਦਾ ਨਾਰਾ ਮਾਰਿਆ ਫਿਰ ਜਿਨ੍ਹਾਂ ਨੇ ਦੀਵਾਨ ਟੋਡਰ ਮਲ ਜੀ ਨੇ ਮੋਹਰਾਂ ਜਿਹੜੀਆਂ ਉਹ ਕਹਿੰਦਾ ਸਿੱਕੇ ਜਿਹੜੇ ਨੇ ਉਹ ਖੜੇ ਕਰਨੀਆਂ ਮੋਹਰਾਂ ਸੋਨੇ ਦੀਆਂ ਉਹਦੇ ਨਾਲ ਜਿਆਦਾ ਮੋਹਰਾਂ ਆ ਜਾਂਦੀਆਂ ਉਸ ਉਹਨੇ ਏਰੀਏ ਚ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਜਿਹਨੂੰ ਕਿਹਾ ਜਾਂਦਾ ਉਹਨਾਂ ਦਾ ਤੁਸੀਂ ਵੀ ਜ਼ਿਕਰ ਕੀਤਾ ਸੋ ਜਿਨ੍ਹਾਂ ਜਿਨ੍ਹਾਂ ਉਸ ਵੇਲੇ ਜਿਨ੍ਹਾਂ ਜਿਨ੍ਹਾਂ ਬਹਾਦਰਾਂ ਨੇ ਜਿੰਨਾ ਜਿੰਨਾ ਸੂਰਬੀਰਾਂ ਨੇ ਇਸ ਸ਼ਹਾਦਤ ਦੇ ਵਿੱਚ ਆਪਣਾ ਵੀ ਯੋਗਦਾਨ ਪਾਇਆ ਕਿਸੇ ਕਿਸਮ ਦਾ ਯੋਗਦਾਨ ਪਾਇਆ ਮੈਂ ਉਹਨਾਂ ਨੂੰ ਸਤਿਕਾਰ ਪੇਟ ਕਰਦਾ ਯਾਦ ਕਰਦਾ ਤੇ ਨਾਲ ਨਾਲ ਆਪਣਾ ਫਰਜ਼ ਵੀ ਸਮਝਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਸ਼ਹਾਦਤਾਂ ਬਾਰੇ ਦੱਸਿਆ ਵੀ ਜਾਵੇ ਪੜਾਇਆ ਵੀ ਜਾਵੇ ਦਿਖਾਇਆ ਵੀ ਜਾਵੇ ਜੋ ਵੀ ਮਾਧਿਅਮ ਹੋਵੇ ਸੰਚਾਰ ਦਾ ਉਧਰ ਹੈਂ ਪਤਾ ਲੱਗ ਸਕੇ ਸਾਡੀ ਉਹਨਾਂ ਵਾਲੀਆਂ ਪੀੜ੍ਹੀਆਂ ਨੂੰ ਕਿ ਇਹ ਜਿਹੜੀਆਂ ਸਰਦਾਰੀਆਂ ਮਿਲੀਆਂ ਇਹ ਜਿਹੜੀਆਂ ਆਜ਼ਾਦੀਆਂ ਮਿਲੀਆਂ ਇਹ ਬਹੁਤ ਮਹਿੰਗੇ ਭਾਅ ਮਿਲੀਆਂ ਬੜੀਆਂ 7 ਸਾਲ ਤੋਂ ਲੈ ਕੇ ਉਮਰ ਦੀ ਹੱਦ ਨਹੀਂ ਕੋਈ ਕੁਰਬਾਨੀਆਂ ਦੀ ਤੇ ਜ਼ੁਲਮਾਂ ਦੀ ਵੀ ਕੋਈ ਹੱਦ ਜ਼ਾਲਮ ਨੇ ਛੱਡੀ ਨਹੀਂ ਪਰ ਅਡੋਲ ਰਹਿਣਾ ਤੇ ਆਪਣੇ ਅਸੂਲਾਂ ਤੇ ਰਹਿਣਾ ਕਿ ਉਸਕੇ ਪਾਉਂ ਮੇ ਬਹੁਤ ਛਾਲੇ ਹੈ ਉਸਕੇ ਪਾਉਂ ਮੇ ਬਹੁਤ ਛਾਲੇ ਹੈ ਲਗਦਾ ਹੈ اصولوں ਤੇ ਚੱਲਾ ਹੋਗਾ 16 ਤੇ ਚੱਲਣ ਨਾਲ ਛਾਲੇ ਘੱਟ ਪੈਂਦੇ ਆ ਜੀ اصولਾਂ ਤੇ ਚੱਲਣ ਨਾਲ ਛਾਲੇ ਜ਼ਿਆਦਾ ਪੈਂਦੇ ਸੋ ਗੁਰੂ ਸਾਹਿਬ ਤੇ ਉਹਨਾਂ ਦਾ ਸਾਰਾ ਪਰਿਵਾਰ اصولਾਂ ਤੇ ਚੱਲਦਾ ਸੀ ਤਾਂ ਹੀ ਉਹ ਫਿਰ ਕੰਡਿਆਂ ਦੀਆਂ ਛੇਜਾਂ ਵਿੱਚ ਬੇਸ਼ੀਆ ਬਿਸ਼ਾ ਕੇ ਉਹਨਾਂ ਨੇ ਕੌਮ ਨੂੰ ਸੇ ਦਿੱਤੀ ਹੈ ਮੈਂ ਆਖਰ ਦੀ ਵਿੱਚ ਸਜਦਾ ਕਰਦਾ ਉਹਨਾਂ ਦੀ ਕੁਰਬਾਨੀਆਂ ਨੂੰ ਔਰ ਸਤਕਾਰ ਪੇਟ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨ ਪੁੱਤਰਾਂ ਕੇ ਕੇਸਸ ਪਰ ਵਾਰ دیے ਤੋਂ ਚਾਰ ਚਾਰ ਮੂਏ ਤੋਂ ਕੀ ਆ ਹੁਆ ਜੀਵਤ ਕਈ ਹਜ਼ਾਰ ਸੋ ਅੱਜ ਉਹ ਕਈ ਹਜ਼ਾਰ ਜਿਹੜੇ ਗੁਰੂ ਸਾਹਿਬ ਦੇ ਪੁੱਤਰ ਨੇ ਉਹਨਾਂ ਦੇ ਰਾਜਨੀਤਿਕ ਨਮਾਇंदे